Hello students, welcome to Study Point forty-four. ਹਾਂਜੀ, ਅੱਜ ਆਪਾਂ ਇਸ ਵੀਡੀਓ ਵਿੱਚ E T T ਨੌਂ ਸੌ ਚੁਰਾਨਵੇਂ ਭਰਤੀ ਏ paper A Punjabi ਨੂੰ ਟਾਰਗੇਟ ਰੱਖ ਕੇ ਕੁਝ ਮਹੱਤਵਪੂਰਨ ਐਮਸੀਕਿਊਜ਼ ਡਿਸਕਸ ਕਰਾਂਗੇ। ਠੀਕ ਹੈ, ਇਸ ਨੂੰ ਤੁਸੀਂ ਇੱਕ ਮੌਕ ਟੈਸਟ ਦੀ ਤਰ੍ਹਾਂ ਵੀ ਲਗਾ ਸਕਦੇ ਹੋ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਸਾਬਿਤ ਹੋਣ ਵਾਲੀ ਹੈ, ਸੋ ਵੀਡੀਓ ਦੇ ਲਾਸਟ ਤੱਕ ਤੁਸੀਂ ਬਣੇ ਰਹੋ। ਐਂਡ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਵੀ ਜ਼ਰੂਰ ਪ੍ਰੈਸ ਕਰ ਲਵੋ, ਤਾਂ ਜੋ ਜਦੋਂ ਵੀ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲ ਸਕੇ। ਇਸ ਤੋਂ ਇਲਾਵਾ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੀ ਪਲੇ ਲਿਸਟ ਚੈੱਕ ਕਰਕੇ ਦੇਖੋ, ਉੱਥੇ ਤੁਹਾਨੂੰ ਬਹੁਤ ਸਾਰੀਆਂ ਵੀਡੀਓਜ਼ ਮਿਲ ਜਾਣਗੀਆਂ। ਐਂਡ paper A Punjabi ਨੂੰ ਟਾਰਗੇਟ ਰੱਖ ਕੇ ਆਪਾਂ ਜਿਹੜੇ ਮੌਕ ਟੈਸਟ ਰੈਡੀ ਕਰ ਰਹੇ ਹਾਂ, ਨੀਚੇ ਦਿੱਤੇ ਗਏ ਨੰਬਰ ਤੇ ਤੁਸੀਂ ਮੈਨੂੰ ਸੰਪਰਕ ਕਰਨਾ ਹੈ, ਤਾਂ ਮੌਕ ਟੈਸਟ ਦੇ ਰਿਗਾਰਡਿੰਗ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਤੁਹਾਨੂੰ ਪ੍ਰੋਵਾਈਡ ਕਰਵਾ ਦਿੱਤੀ ਜਾਵੇਗੀ। ਠੀਕ ਹੈ, ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖਿਓ। ਇੱਕ ਆਪਣਾ Telegram group ਬਣਿਆ ਹੋਇਆ, ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ, ਉੱਥੇ ਕੁਇਜ਼ ਚਲਾਈ ਜਾਂਦੀ ਹੈ। ਇਸ ਤੋਂ ਇਲਾਵਾ ਤੁਹਾਨੂੰ ਸਟੱਡੀ ਮਟੀਰੀਅਲ ਵੀ ਪ੍ਰੋਵਾਈਡ ਕੀਤਾ ਜਾਂਦਾ ਗਰੁੱਪ ਦੇ ਵਿੱਚ, ਸੋ ਗਰੁੱਪ ਨੂੰ ਤੁਸੀਂ ਜਰੂਰ ਜੁਆਇਨ ਕਰ ਲੈਣਾ, ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ। ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਹੈ ਸ਼ੇਅਰ ਕਰੋ ਤੁਸੀਂ, ਜਿੰਨੇ ਵੀ ਤੁਹਾਡੇ ਕੋਲ WhatsApp group ਨੇ, Telegram group ਹੈ, ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤਾਂ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਕੁਐਸਚਨ ਦਿੱਤਾ ਗਿਆ, ਹਰੇਕ ਕੁਐਸਚਨ ਦਾ ਆਨਸਰ ਆਪਣੇ ਮਾਈਂਡ ਦੇ ਵਿੱਚ ਤੁਸੀਂ ਜ਼ਰੂਰ ਸੋਚਣਾ ਹੈ। ਤਰਨ ਤਾਰਨ ਸਾਹਿਬ ਦੀ ਜਿਹੜੀ ਸਥਾਪਨਾ ਹੈ ਕਦੋਂ ਹੋਈ ਸੀ? ਇੱਕ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ, ਤਰਨ ਤਾਰਨ ਸਾਹਿਬ ਦੀ ਜਿਹੜੀ ਸਥਾਪਨਾ ਹੈ ਇਹ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤੀ ਹੈ। ਬਟ ਸਥਾਪਨਾ ਕਦੋਂ ਹੋਈ ਸੀ? ਤਾਂ ਇਹਦਾ ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਡੀ, ਪੰਦਰਾਂ ਸੌ ਨੱਬੇ ਦੇ ਵਿੱਚ ਤਰਨ ਤਾਰਨ ਸਾਹਿਬ ਦੀ ਜਿਹੜੀ ਸਥਾਪਨਾ ਹੁੰਦੀ ਹੈ, ਤਾਂ ਡੀ ਬਿਲਕੁਲ ਸਹੀ ਆਨਸਰ ਬਣੇਗਾ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ ਸਾਹਿਬ ਦੀ ਸਥਾਪਨਾ ਵੀ ਕੀਤੀ ਹੈ ਐਂਡ ਜਿਹੜਾ ਆਪਣੇ ਪੰਜਾਬ ਦੇ ਵਿੱਚ ਕਰਤਾਰਪੁਰ ਹੈ ਉਹਦੀ ਸਥਾਪਨਾ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਕੀਤੀ ਹੈ। ਸੋ ਦੋਨਾਂ ਪੁਆਇੰਟ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਿਓ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਆਦਿ ਗ੍ਰੰਥ ਸਾਹਿਬ ਵਿੱਚ ਬਾਣੀ ਨੂੰ ਕਿੰਨੇ ਰਾਗਾਂ ਦੇ ਵਿੱਚ ਵੰਡਿਆ ਗਿਆ ਹੈ? ਬਹੁਤ ਸਿੰਪਲ ਕੁਐਸਚਨ ਹੈ ਐਂਡ ਇਹ ਜਿਹੜਾ ਕੁਐਸਚਨ ਹੈ ਪੇਪਰ 'ਚ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਸੋ ਇਹਦਾ ਜਿਹੜਾ ਕਰੈਕਟ ਆਨਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਇਕੱਤੀ। ਠੀਕ ਹੈ, ਆਦਿ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਨੂੰ ਟੋਟਲ ਇਕੱਤੀ ਰਾਗਾਂ ਦੇ ਵਿੱਚ ਵੰਡਿਆ ਗਿਆ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ।
ਨੈਕਸਟ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਹੜੇ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ ਸੀਗਾ? ਆਪਸ਼ਨਾਂ ਤੁਹਾਡੇ ਸਾਹਮਣੇ ਨੇ। ਹਾਂਜੀ, ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਜਹਾਂਗੀਰ ਨੇ ਸ਼ਹੀਦ ਕਰਵਾਇਆ ਸੀਗਾ, ਤਾਂ ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ, ਜਹਾਂਗੀਰ ਨੇ। ਠੀਕ ਹੈ, ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ। ਐਂਡ ਕਮੈਂਟ ਬਾਕਸ ਵਿੱਚ ਮੈਨੂੰ ਦੱਸਿਓ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਕਦੋਂ ਪ੍ਰਾਪਤ ਹੋਈ ਸੀ। ਇਹਦਾ ਆਨਸਰ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਤਾਂ ਸੀ ਕਰੈਕਟ ਆਨਸਰ ਬਣੇਗਾ। ਐਂਡ ਸਿੱਖਾਂ ਦੇ ਨੌਵੇਂ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਸ਼ਹੀਦ ਹੈ ਉਹ ਕਰਵਾਇਆ ਸੀ ਔਰੰਗਜ਼ੇਬ ਨੇ। ਦੋਨਾਂ ਪੁਆਇੰਟ ਨੂੰ ਤੁਸੀਂ ਧਿਆਨ ਵਿੱਚ ਜ਼ਰੂਰ ਰੱਖਣਾ। ਬਾਕੀ ਮੌਕ ਟੈਸਟ ਤੁਸੀਂ ਜ਼ਰੂਰ ਬਾਈ ਕਰਨੇ ਨੇ, ਠੀਕ ਹੈ। ਮੌਕ ਟੈਸਟ ਜਿਹੜੇ ਹੈਗੇ ਨੇ, ਤਾਂ ਜੇਕਰ ਆਪਾਂ ਲਗਾ ਕੇ ਪੇਪਰ ਵਿੱਚ ਬੈਠਦੇ ਹਾਂ ਤਾਂ ਪੇਪਰ ਜਿਹੜਾ ਆਪਾਂ ਆਸਾਨੀ ਨਾਲ ਕੁਆਲੀਫਾਈ ਕਰ ਸਕਦੇ ਹਾਂ, ਠੀਕ ਹੈ। ਮੌਕ ਟੈਸਟ ਤੁਸੀਂ ਭੁੱਲ ਕੇ ਵੀ ਨਹੀਂ ਛੱਡਣਾ, ਜ਼ਰੂਰ ਬਾਈ ਕਰਨੇ ਨੇ। ਨੈਕਸਟ ਆਪਣਾ ਕੁਐਸਚਨ ਹੈਗਾ, ਸ਼੍ਰੀ ਗੁਰੂ ਰਾਮਦਾਸ ਸੌਰੀ ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਕਿੱਥੇ ਹੋਇਆ ਸੀਗਾ? ਤਾਂ ਸਿੱਖ ਧਰਮ ਦੇ ਥਰਡ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਦਾ ਜਿਹੜਾ ਜਨਮ ਹੈ ਇਹ ਹੁੰਦਾ ਹੈ ਬਸਾਰਕੇ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ, ਬਸਾਰਕੇ। ਇਸ ਤੋਂ ਇਲਾਵਾ ਜੇਕਰ ਆਪਾਂ ਜਨਮ ਮਿਤੀ ਦੀ ਗੱਲ ਕਰੀਏ ਤਾਂ ਚੌਦਾਂ ਸੌ ਉਨਾਸੀ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ ਹੈ। ਇਹ ਵੀ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਐਂਡ ਮਾਤਾ ਪਿਤਾ ਦਾ ਨਾਮ ਸੀਗਾ, ਮਾਤਾ ਦਾ ਨਾਮ ਸੁਲੱਖਣੀ ਜੀ ਅਤੇ ਪਿਤਾ ਦਾ ਨਾਮ ਤੇਜਪਾਲ ਜੀ, ਠੀਕ ਹੈ। ਦੋਨਾਂ ਪੁਆਇੰਟ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣਾ। ਇਸ ਤੋਂ ਇਲਾਵਾ ਸ਼੍ਰੀ ਗੁਰੂ ਅਮਰਦਾਸ ਜੀ ਨੇ ਮੰਜੀ ਪ੍ਰਥਾ ਦੀ ਸਥਾਪਨਾ ਕੀਤੀ ਹੈ। ਮੰਜੀਆਂ ਦੀ ਜਿਹੜੀ ਕੁੱਲ ਗਿਣਤੀ ਸੀਗੀ ਉਹ ਸੀਗੀ ਬਾਈ, ਠੀਕ ਹੈ। ਮੰਜੀਆਂ ਦੀ ਕੁੱਲ ਗਿਣਤੀ ਸੀਗੀ ਬਾਈ ਐਂਡ ਮੰਜੀ ਪ੍ਰਥਾ ਦੀ ਸਥਾਪਨਾ ਜਿਹੜੀ ਹੈ ਸ਼੍ਰੀ ਗੁਰੂ ਅਮਰਦਾਸ ਜੀ ਨੇ ਕੀਤੀ ਹੈ। ਨੈਕਸਟ, ਗੁਰਗੱਦੀ ਪ੍ਰਾਪਤੀ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ ਕਿੰਨੀ ਸੀਗੀ? ਆਹ ਕੁਐਸਚਨ ਤੁਹਾਨੂੰ ਪੱਕਾ ਹੀ ਪੇਪਰ 'ਚ ਦੇਖਣ ਨੂੰ ਮਿਲੇਗਾ। ਸੋ ਇਹਦਾ ਜਿਹੜਾ ਕਰੈਕਟ ਆਨਸਰ ਬਣੇਗਾ ਉਹ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਤਿਹੱਤਰ ਸਾਲ। ਗੁਰਗੱਦੀ ਪ੍ਰਾਪਤੀ ਸਮੇਂ ਸ਼੍ਰੀ ਗੁਰੂ ਅਮਰਦਾਸ ਦੀ ਜਿਹੜੀ ਉਮਰ ਸੀਗੀ ਉਹ ਸੀਗੀ ਤਿਹੱਤਰ ਸਾਲ। ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਆਪ ਜੀ ਪੰਦਰਾਂ ਸੌ ਬਵੰਜਾ ਈਸਵੀ ਨੂੰ ਗੁਰਗੱਦੀ ਤੇ ਬਿਰਾਜਮਾਨ ਹੋਏ ਸਨ, ਠੀਕ ਹੈ। ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਗੁਰਗੱਦੀ ਦਾ ਜਿਹੜਾ ਸਮਾਂ ਸੀਗਾ ਉਹ ਸੀਗਾ ਪੰਦਰਾਂ ਸੌ ਬਵੰਜਾ ਤੋਂ ਪੰਦਰਾਂ ਸੌ ਚੁਹੱਤਰ ਈਸਵੀ ਤੱਕ। ਤੁਹਾਨੂੰ ਇੱਕ ਇੱਕ ਪੁਆਇੰਟ ਜਿਹੜਾ ਧਿਆਨ ਦੇ ਵਿੱਚ ਰੱਖਣਾ ਪਵੇਗਾ, ਚਾਹੇ ਉਹ ਈਅਰ ਨਾਲ ਹੈਗਾ, ਕੋਈ ਵੀ ਨੂਮੈਰੀਕਲ ਵੈਲਿਊ ਵੈਲਿਊ ਹੈਗੀ ਹੈ ਤਾਂ ਤੁਹਾਨੂੰ ਧਿਆਨ ਵਿੱਚ ਜ਼ਰੂਰ ਰੱਖਣੀ ਪਵੇਗੀ, ਕਿਉਂਕਿ ਜਿਹੜਾ ਪੰਜਾਬੀ ਸਾਹਿਤ ਦਾ ਪਾਰਟ ਹੈ ਬਹੁਤ ਘੱਟ ਹੈ ਐਂਡ ਕੋਈ ਵੀ ਕੁਐਸਚਨ ਜਿਹੜਾ ਪੇਪਰ ਦੇ ਵਿੱਚ ਪੁੱਛਿਆ ਜਾ ਸਕਦਾ ਹੈ, ਲਿਮਟ ਦੇ ਵਿੱਚ ਕੁਐਸਚਨ ਬਣਦੇ ਨੇ। ਇਸ ਕਰਕੇ ਤੁਸੀਂ ਹਰੇਕ ਜਿਹੜੀ ਹੈ ਕੋਈ ਵੀ ਡੇਟ ਬਣਦੀ ਹੈ, ਠੀਕ ਹੈ, ਕੋਈ ਵੀ ਈਅਰ ਹੈ, ਧਿਆਨ ਦੇ ਵਿੱਚ ਜ਼ਰੂਰ ਰੱਖਣਾ, ਪੇਪਰ ਵਿੱਚ ਕੁਝ ਵੀ ਪੁੱਛਿਆ ਜਾ ਸਕਦਾ ਹੈ। ਨੈਕਸਟ ਆਪਣਾ ਕੁਐਸਚਨ ਹੈਗਾ, ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦਾ ਜਿਹੜਾ ਨਿਰਮਾਣ ਹੈ ਕਰਵਾਇਆ ਸੀਗਾ ਚੌਥੇ ਗੁਰੂ ਨੇ, ਤੀਜੇ ਗੁਰੂ ਨੇ, ਦੂਜੇ ਗੁਰੂ ਨੇ ਜਾਂ ਪੰਜਵੇਂ ਗੁਰੂ ਨੇ?
ਤਾਂ ਗੋਇੰਦਵਾਲ ਸਾਹਿਬ ਵਿਖੇ ਬਾਉੜੀ ਦਾ ਜਿਹੜਾ ਨਿਰਮਾਣ ਹੈ, ਇਹ ਕਰਵਾਇਆ ਸੀ ਤੀਜੇ ਗੁਰੂ ਨੇ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਠੀਕ ਹੈ, ਸ਼੍ਰੀ ਗੁਰੂ ਅਮਰਦਾਸ ਜੀ ਨੇ, ਤਾਂ ਬੀ ਕਰੈਕਟ ਆਨਸਰ ਬਣੇਗਾ। ਬਾਉੜੀ ਦੀਆਂ ਕੁੱਲ ਚੁਰਾਸੀ ਪੌੜੀਆਂ ਨੇ। ਠੀਕ ਹੈ, ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਣਾ ਹੈ। ਜੇਕਰ ਤੁਸੀਂ ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਕਦੇ ਗਏ ਹੋ ਤਾਂ ਤੁਸੀਂ ਦੇਖਿਆ ਵੀ ਹੋਣਾ, ਤਾਂ ਚੁਰਾਸੀ ਪੌੜੀਆਂ ਹੈਗੀਆਂ ਨੇ, ਤਾਂ ਇਹ ਵੀ ਪੁਆਇੰਟ ਧਿਆਨ ਵਿੱਚ ਰੱਖਿਓ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਮੁਗਲ ਬਾਦਸ਼ਾਹ ਗੁਰੂ ਅਮਰਦਾਸ ਜੀ ਨੂੰ ਮਿਲਣ ਆਇਆ ਸੀਗਾ? ਸ਼ਾਹਜਹਾਂ, ਜਹਾਂਗੀਰ, ਅਕਬਰ ਜਾਂ ਬਾਬਰ? ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਅਕਬਰ। ਠੀਕ ਹੈ, ਗੁਰੂ ਅਮਰਦਾਸ ਜੀ ਨੂੰ ਕਿਹੜਾ ਮੁਗਲ ਬਾਦਸ਼ਾਹ ਮਿਲਣ ਆਇਆ ਸੀਗਾ? ਤਾਂ ਅਕਬਰ ਮਿਲਣ ਆਇਆ ਸੀ। ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਗੁਰੂ ਅਮਰਦਾਸ ਜੀ ਅਤੇ ਅਕਬਰ ਦੀ ਮੁਲਾਕਾਤ ਕਿੱਥੇ ਹੋਈ ਸੀ? ਗੋਇੰਦਵਾਲ ਸਾਹਿਬ ਵਿਖੇ ਹੋਈ ਸੀ। ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਬਾਕੀ ਇਸ ਚੈਨਲ ਦੇ ਉੱਪਰ ਤੁਹਾਨੂੰ free of cost paper A ਦੀ ਜਿਹੜੀ ਆ ਤਿਆਰੀ ਕਰਵਾਈ ਜਾ ਰਹੀ ਹੈ। ਬਾਕੀ ਜੇਕਰ ਤੁਸੀਂ ਪਹਿਲਾਂ ਵਾਲੀਆਂ ਵੀਡੀਓਜ਼ ਨਹੀਂ ਦੇਖੀਆਂ ਤਾਂ ਪਲੀਜ਼ ਇੱਕ ਵਾਰ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਹੈ। ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਵੀ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਐਂਡ ਚੈਨਲ ਵਿੱਚ ਤੁਸੀਂ ਵਿਜ਼ਿਟ ਕਰਨਾ ਹੈ, ਉੱਥੇ ਤੁਹਾਨੂੰ ਪਲੇ ਲਿਸਟ ਵੀ ਮਿਲ ਜੇਗੀ। ਤਾਂ ਪਲੀਜ਼ ਇੱਕ ਵਾਰ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਣਾ ਹੈ, ਜਿੰਨੀਆਂ ਵੀ ਆਪਾਂ ਵੀਡੀਓਜ਼ ਅਪਲੋਡ ਕਰ ਚੁੱਕੇ ਹਾਂ। ਕਾਫੀ ਤੁਹਾਨੂੰ ਇਹ ਜਿਹੜਾ ਪੇਪਰ ਵਿੱਚ ਹੈਲਪ ਮਿਲੇਗੀ। ਤਾਂ ਸੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਆਪ ਨੇ ਮੰਜੀ ਪ੍ਰਥਾ ਦੀ ਸਥਾਪਨਾ ਵੀ ਕੀਤੀ ਹੈ। ਨੈਕਸਟ, ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਕੌਣ ਸਨ? ਬਹੁਤ ਮਹੱਤਵਪੂਰਨ ਕੁਐਸਚਨ ਹੈ, ਪੇਪਰ 'ਚ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਭਾਈ ਗੁਰਦਾਸ ਜੀ। ਅਕਾਲ ਤਖਤ ਸਾਹਿਬ ਦੇ ਪਹਿਲੇ ਜਥੇਦਾਰ ਸਨ ਭਾਈ ਗੁਰਦਾਸ ਜੀ। ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਕਿਹੜੀਆਂ ਰਚਨਾਵਾਂ ਹਨ? ਬਾਰਾਂ ਸ਼ਲੋਕ, ਕਬਿਤ ਅਤੇ ਸਵਈਏ ਜਾਂ ਉਪਰੋਕਤ ਸਾਰੇ। ਤਾਂ ਇਹਨਾਂ ਦੇ ਵਿੱਚੋਂ ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ, ਯਾਨੀ ਕਿ ਭਾਈ ਗੁਰਦਾਸ ਜੀ ਦੀਆਂ ਰਚਨਾਵਾਂ ਦੇ ਵਿੱਚ ਵਾਰਾਂ ਵੀ ਆਉਂਦੀਆਂ ਨੇ, ਸ਼ਲੋਕ ਵੀ ਤੇ ਕਬਿਤ ਅਤੇ ਸਵਈਏ ਵੀ ਆਉਂਦੇ ਨੇ। ਤਾਂ ਡੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ ਦੀ ਬਾਣੀ ਨੂੰ ਜਿਹੜਾ ਆਦਿ ਗ੍ਰੰਥ ਸਾਹਿਬ ਦੀ ਕੁੰਜੀ ਵੀ ਆਖਿਆ ਜਾਂਦਾ ਹੈ। ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਐਂਡ ਆਦਿ ਗ੍ਰੰਥ ਸਾਹਿਬ ਨੂੰ ਲਿਖਣ ਦਾ ਜਿਹੜਾ ਕੰਮ ਹੈ, ਉਹ ਵੀ ਭਾਈ ਗੁਰਦਾਸ ਜੀ ਨੇ ਕੀਤਾ ਹੈ। ਨੈਕਸਟ, ਵਾਰਾਂ ਪੰਜਾਬੀ ਦੇ ਵਿੱਚ ਨੇ, ਸ਼ਲੋਕ ਸੰਸਕ੍ਰਿਤ ਭਾਸ਼ਾ ਵਿੱਚ ਨੇ ਅਤੇ ਕਵਿਤ ਅਤੇ ਸਵਈਏ ਬ੍ਰਿਜ ਭਾਸ਼ਾ ਦੇ ਵਿੱਚ ਨੇ। ਠੀਕ ਹੈ, ਇਹਨਾਂ ਵਿੱਚੋਂ ਇੱਕ ਕੁਐਸਚਨ ਤੁਹਾਨੂੰ ਪੱਕਾ ਹੀ ਪੇਪਰ 'ਚ ਦੇਖਣ ਨੂੰ ਮਿਲੇਗਾ। ਠੀਕ ਹੈ, ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਬਾਕੀ ਜਿਹੜੇ ਆਪਾਂ ਮੌਕ ਟੈਸਟ ਰੈਡੀ ਕੀਤੇ ਨੇ, ਉਹਨਾਂ ਦੇ ਵਿੱਚ ਸਾਰਾ ਹੀ ਮਟੀਰੀਅਲ ਤੁਹਾਨੂੰ ਦੇਖਣ ਨੂੰ ਮਿਲੇਗਾ। ਲਗਭਗ ਆਪਾਂ ਦਸ ਮੌਕ ਟੈਸਟ ਰੈਡੀ ਕਰ ਰਹੇ ਹਾਂ, ਤਾਂ ਉਹਨਾਂ ਵਿੱਚ ਸਾਰਾ ਹੀ ਜਿਹੜਾ ਤੁਹਾਨੂੰ ਮਟੀਰੀਅਲ ਦੇਖਣ ਨੂੰ ਮਿਲੇਗਾ। ਡੀ ਕਰੈਕਟ ਆਨਸਰ ਬਣੇਗਾ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਗੁਰੂ ਅਮਰਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਹੈ?
ਬਹੁਤ ਮਹੱਤਵਪੂਰਨ ਕੁਐਸਚਨ ਹੈ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਸਤਾਰਾਂ ਰਾਗਾਂ ਦੇ ਵਿੱਚ ਹੈ ਸ਼੍ਰੀ ਗੁਰੂ ਅਮਰਦਾਸ ਜੀ ਦੀ ਬਾਣੀ। ਆਪ ਜੀ ਦੀ ਪ੍ਰਮੁੱਖ ਰਚਨਾ ਕਿਹੜੀ ਹੈ? ਆਨੰਦ ਸਾਹਿਬ। ਇਹ ਵੀ ਕੁਐਸਚਨ ਪੱਕਾ ਹੀ ਤੁਹਾਨੂੰ ਪੇਪਰ 'ਚ ਦੇਖਣ ਨੂੰ ਮਿਲੇਗਾ। ਨੈਕਸਟ, ਹਮ ਭੀਖਕ ਭਿਖਾਰੀ ਤੇਰੇ ਕਿੰਨਵੇਂ ਗੁਰੂ ਸਾਹਿਬਾਨ ਦੇ ਸ਼ਬਦ ਹਨ? ਦੂਜੇ, ਤੀਜੇ, ਚੌਥੇ ਜਾਂ ਪੰਜਵੇਂ? ਤਾਂ ਇੱਥੇ ਵੀ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਤੀਜੇ। ਸਿੱਖਾਂ ਦੇ ਥਰਡ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਦੇ ਸ਼ਬਦ ਨੇ ਹਮ ਭੀਖਕ ਭਿਖਾਰੀ ਤੇਰੇ, ਤਾਂ ਬੀ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ। ਨੈਕਸਟ, ਸੁਖਮਨੀ ਸਾਹਿਬ ਰਚਨਾ ਕਿਹੜੇ ਗੁਰੂ ਦੀ ਹੈ? ਬਹੁਤ ਸਿੰਪਲ ਕੁਐਸਚਨ ਹੈ ਐਂਡ ਪੇਪਰ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ। ਤਾਂ ਸੁਖਮਨੀ ਸਾਹਿਬ ਜਿਹੜੀ ਰਚਨਾ ਹੈਗੀ ਆ, ਇਹ ਹੈਗੀ ਆ ਸਿੱਖਾਂ ਦੇ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੀ। ਤਾਂ ਸੀ ਕਰੈਕਟ ਆਨਸਰ ਬਣੇਗਾ, ਆਪਸ਼ਨ ਨੰਬਰ ਸੀ। ਇਸ ਤੋਂ ਇਲਾਵਾ ਆਪ ਨੇ ਡੱਖਣੇ, ਬਾਵਨ ਅੱਖਰੀ, ਬਾਰਾਂ ਮਾਹ, ਸ਼ਬਦ ਹਜ਼ਾਰੇ, ਸ਼ਲੋਕ, ਸਹਸਕ੍ਰਿਤੀ, ਫੁੰਨੇ, ਪਹਿਰੇ, ਸ਼ਬਦ ਅਤੇ ਅਸ਼ਟਪਦੀਆਂ ਆਦਿ ਦੀ ਵੀ ਰਚਨਾ ਕੀਤੀ ਸੀ। ਠੀਕ ਹੈ, ਇਹਨਾਂ ਵਿੱਚੋਂ ਬਾਵਨ ਅੱਖਰੀ ਜਿਹੜੀ ਰਚਨਾ ਹੈਗੀ ਹੈ, ਬਹੁਤ ਮਹੱਤਵਪੂਰਨ ਹੈ, ਧਿਆਨ ਵਿੱਚ ਜ਼ਰੂਰ ਰੱਖਿਓ, ਇਹ ਵੀ ਪੇਪਰ ਦੇ ਵਿੱਚ ਪੁੱਛੀ ਜਾ ਸਕਦੀ ਹੈ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਸ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਵੀ ਆਖਿਆ ਜਾਂਦਾ ਹੈ? ਸੋ ਇਹਦਾ ਆਨਸਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਸੋ ਆਨਸਰ ਫਾਈਂਡ ਕਰਨ ਦੀ ਕੋਸ਼ਿਸ਼ ਕਰੋ। ਤਾਂ ਇੱਥੇ ਜਿਹੜਾ ਸਹੀ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਬੀ, ਭਾਈ ਗੁਰਦਾਸ ਜੀ ਦੀ। ਭਾਈ ਗੁਰਦਾਸ ਜੀ ਦੀ ਜਿਹੜੀ ਬਾਣੀ ਹੈ, ਤਾਂ ਇਸ ਨੂੰ ਗੁਰਬਾਣੀ ਦੀ ਕੁੰਜੀ ਵੀ ਆਖਿਆ ਜਾਂਦਾ ਹੈ। ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ? ਜੇ ਵਧੀਆ ਲੱਗ ਰਹੀ ਤਾਂ ਪਲੀਜ਼ ਇੱਕ ਲਾਈਕ ਕਰ ਦਿਓ ਐਂਡ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਮੈਂਟ ਬਾਕਸ ਵਿੱਚ ਜਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਨੈਕਸਟ ਕੁਐਸਚਨ ਵੱਲ ਮੂਵ ਕਰਦੇ ਹਾਂ। ਹਾਂਜੀ, ਆਪ ਨੇ ਸਾਰੀ ਰਚਨਾ ਕਬਿਤ, ਸਵਈਏ ਅਤੇ ਵਾਰਾਂ ਦੇ ਵਿੱਚ ਕੀਤੀ ਹੈ। ਠੀਕ ਹੈ। ਨੈਕਸਟ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ ਸੀਗੀ? ਇਕੱਤੀ, ਉਨੱਤੀ, ਤੀਹ ਜਾਂ ਅਠਾਈ? ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਤੀਹ ਰਾਗਾਂ ਦੇ ਵਿੱਚ ਬਾਣੀ ਰਚੀ ਹੈ। ਤਾਂ ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ, ਤੀਹ ਰਾਗਾਂ ਦੇ ਵਿੱਚੋਂ ਬਾਣੀ। ਨੈਕਸਟ ਕੁਐਸਚਨ ਹੈ, ਮੁਈਨ ਉਲ ਇਸਲਾਮ ਕਿਸ ਦਾ ਪੂਰਾ ਨਾਮ ਸੀਗਾ? ਤਾਂ ਮੁਈਨ ਉਲ ਇਸਲਾਮ ਜਿਹੜਾ ਇਹ ਪੂਰਾ ਨਾਮ ਸੀਗਾ ਆਪਸ਼ਨ ਨੰਬਰ ਬੀ, ਸੂਫੀ ਸੰਤ ਮੀਆਂ ਮੀਰ ਜੀ। ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ, ਸੂਫੀ ਸੰਤ ਮੀਆਂ ਮੀਰ ਜੀ ਦਾ ਪੂਰਾ ਨਾਮ ਸੀਗਾ ਮੁਈਨ ਉਲ ਇਸਲਾਮ। ਤਾਂ ਬੀ ਬਿਲਕੁਲ ਸਹੀ ਆਨਸਰ ਬਣੇਗਾ। ਠੀਕ ਹੈ, ਸ਼੍ਰੀ ਹਰਮੰਦਰ ਸਾਹਿਬ ਦਾ ਜਿਹੜਾ ਨੀਂਹ ਪੱਥਰ ਹੈ, ਸੂਫੀ ਸੰਤ ਮੀਆਂ ਮੀਰ ਜੀ ਨੇ ਰੱਖਿਆ। ਇਹ ਵੀ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਬਟ ਸ਼੍ਰੀ ਹਰਮੰਦਰ ਸਾਹਿਬ ਦਾ ਜਿਹੜਾ ਨਿਰਮਾਣ ਹੈ, ਠੀਕ ਹੈ, ਜਾਂ ਉਸਾਰੀ ਹੈ, ਉਹ ਕਰਵਾਈ ਸੀ ਸਿੱਖਾਂ ਦੇ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ। ਨੈਕਸਟ, ਸੁਖਮਨੀ ਸਾਹਿਬ ਬਾਣੀ ਦੀਆਂ ਕਿੰਨੀਆਂ ਅਸ਼ਟਪਦੀਆਂ ਹਨ?
ਚੌਵੀ, ਪੱਚੀ, ਛੱਬੀ ਜਾਂ ਅਠਾਈ। ਤਾਂ ਸੁਖਮਨੀ ਸਾਹਿਬ ਬਾਣੀ ਦੀਆਂ ਕੁੱਲ ਚੌਵੀ ਅਸ਼ਟਪਦੀਆਂ ਨੇ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਆਦਿ ਗ੍ਰੰਥ ਸਾਹਿਬ ਵਿੱਚ ਸਭ ਤੋਂ ਲੰਬੀ ਬਾਣੀ ਕਿਹੜੀ ਹੈ? ਸੁਖਮਨੀ ਸਾਹਿਬ ਦੀ ਬਾਣੀ ਹੈ। ਠੀਕ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਚਨਾ ਗੁਰੂ ਅਰਜਨ ਦੇਵ ਜੀ ਦੀ ਨਹੀਂ ਹੈ? ਤਾਂ ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਸੀ, ਯਾਨੀ ਕਿ ਚੌਵੀ ਅਵਤਾਰ। ਚੌਵੀ ਅਵਤਾਰ ਜਿਹੜੀ ਬਾਣੀ ਹੈ, ਇਹ ਹੈਗੀ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ। ਬਾਕੀ ਜਿਹੜੀਆਂ ਬਾਣੀਆਂ ਨੇ, ਸੁਖਮਨੀ ਸਾਹਿਬ, ਬਾਵਨ ਅੱਖਰੀ ਤੇ ਬਾਰਾਂ ਮਾਹ, ਇਹ ਸਾਰੇ ਰਚਨਾਵਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀਆਂ ਹਨ। ਬਾਰਾਂ ਮਾਹ ਬਾਣੀ ਕਿਹੜੇ ਰਾਗ ਦੇ ਵਿੱਚ ਹੈ? ਧਨਾਸਰੀ, ਜੈਜਾਵੰਤੀ, ਮਾਝ ਜਾਂ ਗੌੜੀ? ਤਾਂ ਬਾਰਾਂ ਮਾਹ ਬਾਣੀ ਜਿਹੜੀ ਹੈ, ਇਹ ਹੈਗੀ ਆ ਮਾਝ ਰਾਗ ਦੇ ਵਿੱਚ। ਸੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਸੀ, ਮਾਝ ਰਾਗ। ਨੈਕਸਟ, ਬਾਵਨ ਅੱਖਰੀ ਬਾਣੀ ਜਿਹੜੀ ਹੈ ਗੌੜੀ ਰਾਗ ਦੇ ਵਿੱਚ। ਕਿਹੜੇ ਰਾਗ ਦੇ ਵਿੱਚ ਹੈ? ਗੌੜੀ ਰਾਗ ਦੇ ਵਿੱਚ ਹੈ। ਬਾਰਾਂ ਮਾਹ ਰਚਨਾ ਬਾਰਾਂ ਮਹੀਨਿਆਂ ਦੇ ਸੰਦਰਭ ਵਿੱਚ ਲਿਖੀ ਗਈ ਹੈ। ਠੀਕ ਹੈ, ਬਾਰਾਂ ਮਾਹ ਰਚਨਾ। ਦੋਨੋਂ ਹੀ ਪੁਆਇੰਟ ਮਹੱਤਵਪੂਰਨ ਨੇ, ਸੋ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਕਿੰਨੀਆਂ ਵਾਰਾਂ ਹਨ? ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਬਾਈ ਵਾਰਾਂ ਨੇ। ਇਹ ਇੱਥੇ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ, ਬਾਈ ਵਾਰਾਂ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਗੁਰੂ ਸਾਹਿਬਾਨ ਨੇ ਪਰਦੇ ਦੀ ਪ੍ਰਥਾ ਦੀ ਮਨਾਹੀ, ਨਸ਼ਿਆਂ ਦੀ ਨਿਖੇਧੀ, ਜਨਮ ਸੰਬੰਧੀ ਰੀਤਾਂ ਵਿੱਚ ਸੁਧਾਰ ਕੀਤਾ ਸੀਗਾ? ਠੀਕ ਆ, ਆਪਸ਼ਨ ਪਹਿਲਾਂ ਧਿਆਨ ਦੇ ਨਾਲ ਦੇਖੋ। ਤਾਂ ਇੱਥੇ ਜਿਹੜਾ ਕਰੈਕਟ ਆਨਸਰ ਬਣੇਗਾ, ਉਹ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਸ਼੍ਰੀ ਗੁਰੂ ਅਮਰਦਾਸ ਜੀ। ਸਿੱਖਾਂ ਦੇ ਥਰਡ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਨੇ ਪਰਦੇ ਦੀ ਪ੍ਰਥਾ ਦੀ ਮਨਾਹੀ, ਨਸ਼ਿਆਂ ਦੀ ਨਿਖੇਧੀ ਅਤੇ ਜਨਮ ਸੰਬੰਧੀ ਰੀਤਾਂ ਵਿੱਚ ਸੁਧਾਰ ਕੀਤਾ ਸੀ। ਤਾਂ ਡੀ ਬਿਲਕੁਲ ਸਹੀ ਆਨਸਰ ਬਣ ਜਾਵੇਗਾ। ਲੰਗਰ ਅਤੇ ਪੰਗਤ ਦੀ ਵਿਵਸਥਾ ਕਿਹੜੇ ਗੁਰੂ ਦੀ ਦੇਣ ਹੈ? ਲੰਗਰ ਅਤੇ ਪੰਗਤ ਦੀ ਵਿਵਸਥਾ, ਤਾਂ ਇੱਥੇ ਕਰੈਕਟ ਆਨਸਰ ਬਣੇਗਾ ਆਪਸ਼ਨ ਨੰਬਰ ਏ, ਯਾਨੀ ਕਿ ਸ਼੍ਰੀ ਗੁਰੂ ਅਮਰਦਾਸ ਜੀ। ਇਹ ਬਿਲਕੁਲ ਸਹੀ ਆਨਸਰ ਬਣੇਗਾ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਲੰਗਰ ਅਤੇ ਪੰਗਤ ਦੀ ਜਿਹੜੀ ਵਿਵਸਥਾ ਦੀ ਹੈਗੀ, ਇੱਥੇ ਆਪਾਂ ਆਪਸ਼ਨ ਦੇ ਹਿਸਾਬ ਨਾਲ ਆਨਸਰ ਟਿਕ ਕੀਤਾ ਸ਼੍ਰੀ ਗੁਰੂ ਅਮਰਦਾਸ ਜੀ। ਲੰਗਰ ਅਤੇ ਪੰਗਤ ਪ੍ਰਥਾ ਦੀ ਜਿਹੜੀ ਵਿਵਸਥਾ ਹੈ, ਠੀਕ ਹੈ, ਇਹਦਾ ਵਿਸਥਾਰ ਕੀਤਾ ਸੀਗਾ ਸ਼੍ਰੀ ਗੁਰੂ ਅਮਰਦਾਸ ਜੀ ਨੇ। ਤਾਂ ਇਹ ਬਿਲਕੁਲ ਇੱਥੇ ਸਹੀ ਆਨਸਰ ਬਣ ਜਾਵੇਗਾ ਆਪਸ਼ਨ ਦੇ ਮੁਤਾਬਿਕ। ਨੈਕਸਟ, ਜੇਕਰ ਆਪਾਂ ਗੱਲ ਕਰੀਏ, ਆਪ ਜੀ ਨੇ ਨੌ ਸੌ ਸੱਤ ਸ਼ਬਦਾਂ ਦੀ ਰਚਨਾ ਕੀਤੀ ਹੈ। ਜਪਜੀ ਸਾਹਿਬ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? ਤਾਂ ਜਪਜੀ ਸਾਹਿਬ ਬਾਣੀ ਦੀਆਂ ਕੁੱਲ ਅਠੱਤੀ ਪੌੜੀਆਂ ਹਨ। ਇਹ ਬੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਬੀ, ਅਠੱਤੀ ਪੌੜੀ। ਨੈਕਸਟ, ਪੌਂਟਾ ਸਾਹਿਬ ਦੀ ਨੀਂਹ ਕਦੋਂ ਰੱਖੀ ਗਈ ਸੀ? ਬਹੁਤ ਜ਼ਿਆਦਾ ਮਹੱਤਵਪੂਰਨ ਕੁਐਸਚਨ ਹੈ।
ਆਨਸਰ ਬਣੇਗਾ ਆਪਸ਼ਨ ਨੰਬਰ ਆਪਣੇ ਕੋਲ ਏ, ਉਨੱਤੀ ਅਪ੍ਰੈਲ ਸੋਲਾਂ ਸੌ ਪਚਾਸੀ ਦੇ ਵਿੱਚ ਪੌਂਟਾ ਸਾਹਿਬ ਦੀ ਨੀਂਹ ਰੱਖੀ ਗਈ ਸੀ। ਇਹ ਬਿਲਕੁਲ ਸਹੀ ਆਨਸਰ ਬਣੇਗਾ ਆਪਸ਼ਨ ਨੰਬਰ ਏ। ਨੈਕਸਟ, ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਦੀ ਹੈ? ਤਾਂ ਖਾਲਸੇ ਦੀ ਮਹਿਮਾ ਰਚਨਾ, ਸ਼ਸਤਰਨਾਮਾ ਮਾਲਾ, ਚੌਵੀ ਅਵਤਾਰ, ਇਹ ਸਾਰੀਆਂ ਜਿਹੜੀ ਰਚਨਾਵਾਂ ਨੇ ਕਿਹਦੀਆਂ ਨੇ? ਆਪਣੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ। ਠੀਕ ਹੈ, ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਪਹਿਲੇ ਛੇ ਵਰੇ ਕਿੱਥੇ ਬਤੀਤ ਕੀਤੇ ਸਨ? ਤਲਵੰਡੀ ਸਾਬੋ, ਪਟਨਾ ਸਾਹਿਬ, ਅਨੰਦਪੁਰ ਸਾਹਿਬ ਜਾਂ ਨੰਦੇੜ ਸਾਹਿਬ? ਆਨਸਰ ਬਣੇਗਾ ਆਪਸ਼ਨ ਨੰਬਰ ਬੀ, ਯਾਨੀ ਕਿ ਪਟਨਾ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਪਹਿਲੇ ਛੇ ਵਰੇ ਪਟਨਾ ਸਾਹਿਬ ਵਿਖੇ ਬਤੀਤ ਕੀਤੇ ਸਨ। ਬੀ ਬਿਲਕੁਲ ਸਹੀ ਆਨਸਰ ਬਣੇਗਾ। ਗੁਰਗੱਦੀ ਪ੍ਰਾਪਤੀ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਨੌਂ ਸਾਲ ਦੀ ਸੀਗੀ। ਕਿੰਨੀ ਸੀਗੀ? ਨੌਂ ਸਾਲ ਦੀ। ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਪਚੱਤਰ ਨੂੰ ਗੁਰਗੱਦੀ ਤੇ ਬੈਠੇ ਸਨ। ਠੀਕ ਹੈ, ਇਹ ਪੁਆਇੰਟ ਧਿਆਨ ਦੇ ਵਿੱਚ ਜ਼ਰੂਰ ਰੱਖਿਓ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਕਿਲਾ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਬਣਾਇਆ ਸੀ? ਇਸ ਕੁਐਸਚਨ ਦੇ ਵਿੱਚ ਤੁਸੀਂ ਥੋੜਾ ਜਿਹਾ ਕਨਫਿਊਜ਼ ਹੋ ਸਕਦੇ ਹੋ, ਬਟ ਮਹੱਤਵਪੂਰਨ ਰਹੇਗਾ ਐਗਜ਼ਾਮ ਦੇ ਪੁਆਇੰਟ ਆਫ View ਤੋਂ। ਤਾਂ ਆਨਸਰ ਬਣੇਗਾ ਆਪਸ਼ਨ ਨੰਬਰ ਡੀ, ਯਾਨੀ ਕਿ ਗੋਬਿੰਦਗੜ੍ਹ ਕਿਲਾ। ਗੋਬਿੰਦਗੜ੍ਹ ਜਿਹੜਾ ਕਿਲਾ ਹੈਗਾ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਬਣਾਇਆ ਸੀ, ਬਟ ਲੋਹਗੜ੍ਹ ਕਿਲਾ ਹੋ ਗਿਆ, ਫਤਿਹਗੜ੍ਹ ਕਿਲਾ, ਆਨੰਦਗੜ੍ਹ ਕਿਲਾ, ਠੀਕ ਹੈ, ਇਹ ਸਾਰੇ ਜਿਹੜੇ ਕਿਲੇ ਨੇ ਅਨੰਦਪੁਰ ਸਾਹਿਬ ਦੇ ਵਿੱਚ ਹੈਗੇ ਨੇ, ਤਾਂ ਇਹ ਬਣਵਾਏ ਸੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਇਸ ਤੋਂ ਇਲਾਵਾ ਆਨੰਦਗੜ੍ਹ ਕਿਲਾ, ਲੋਹਗੜ੍ਹ ਕਿਲਾ, ਫਤਿਹਗੜ੍ਹ ਕਿਲਾ ਤੇ ਕੇਸਗੜ੍ਹ ਕਿਲਾ, ਇਹ ਚਾਰ ਕਿਲਿਆਂ ਕਿਲੇ ਜਿਹੜੇ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਣਵਾਏ ਸੀ। ਠੀਕ ਹੈ, ਪੁਆਇੰਟ ਸਾਰੇ ਹੀ ਧਿਆਨ ਦੇ ਵਿੱਚ ਰੱਖਣੇ ਨੇ। ਨੈਕਸਟ, ਖਾਲਸਾ ਪੰਥ ਦੀ ਸਥਾਪਨਾ ਕਾਰਨ ਸਿੱਖਾਂ ਦੀ ਕਿਹੜੀ ਪ੍ਰਥਾ ਦਾ ਅੰਤ ਹੋਇਆ? ਤਾਂ ਖਾਲਸਾ ਪੰਥ ਦੀ ਸਥਾਪਨਾ ਦੇ ਕਾਰਨ ਸਿੱਖਾਂ ਦੀ ਮਸੰਦ ਪ੍ਰਥਾ ਦਾ ਅੰਤ ਹੋਇਆ ਸੀ। ਇਹ ਬਿਲਕੁਲ ਸਹੀ ਆਨਸਰ ਬਣੇਗਾ। ਪੇਪਰ ਦੇ ਵਿੱਚ ਜੇਕਰ ਇਹ ਕੁਐਸਚਨ ਪੁੱਛਿਆ ਜਾਵੇ ਕਿ ਮਸੰਦ ਪ੍ਰਥਾ ਦਾ ਅੰਤ ਕਿਹੜੇ ਗੁਰੂ ਸਾਹਿਬਾਨ ਨੇ ਕੀਤਾ ਸੀ, ਤਾਂ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦ ਪ੍ਰਥਾ ਦਾ ਜਿਹੜਾ ਅੰਤ ਹੈ ਕੀਤਾ ਸੀ। ਇਹ ਬਿਲਕੁਲ ਸਹੀ ਆਨਸਰ ਬਣੇਗਾ। ਖਾਲਸਾ ਪੰਥ ਦੀ ਸਥਾਪਨਾ ਕੇਸਗੜ੍ਹ ਕਿਲੇ ਦੇ ਵਿੱਚ ਕੀਤੀ ਗਈ ਸੀਗੀ। ਖਾਲਸਾ ਪੰਥ ਦੀ ਸਿਰਜਣਾ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਵਾਲੇ ਦਿਨ ਕੀਤੀ ਗਈ ਸੀਗੀ। ਆਹ ਪੁਆਇੰਟ ਪੱਕਾ ਧਿਆਨ ਵਿੱਚ ਰੱਖਿਓ, ਸਤਾਰਾਂ ਸੌ ਬਵੰਜਾ ਤੋਂ ਪਹਿਲਾਂ ਵਿਸਾਖੀ ਤੀਹ ਮਾਰਚ ਨੂੰ ਜਿਹੜਾ ਮਨਾਈ ਜਾਂਦੀ ਸੀਗੀ, ਸਤਾਰਾਂ ਸੌ ਬਵੰਜਾ ਤੋਂ ਪਹਿਲਾਂ। ਠੀਕ ਹੈ, ਵਿਸਾਖੀ ਤੀਹ ਮਾਰਚ ਨੂੰ ਮਨਾਈ ਜਾਂਦੀ ਸੀ। ਇਸ ਕਰਕੇ ਤੀਹ ਮਾਰਚ ਨੂੰ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਖਾਲਸਾ ਪੰਥ ਦੀ ਸਿਰਜਣਾ ਕੀਤੀ ਗਈ ਸੀ। ਨੈਕਸਟ, ਜਫਰਨਾਮਾ ਪੱਤਰ ਕਿਹੜੀ ਭਾਸ਼ਾ ਦੇ ਵਿੱਚ ਸੀਗਾ?
ਤਾਂ ਬਹੁਤ ਸਿੰਪਲ ਕੁਐਸਚਨ ਹੈ। ਜਫਰਨਾਮਾ ਪੱਤਰ ਫਾਰਸੀ ਭਾਸ਼ਾ ਦੇ ਵਿੱਚ ਸੀਗਾ। ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ, ਫਾਰਸੀ ਭਾਸ਼ਾ ਦੇ ਵਿੱਚ ਸੀਗਾ ਜਫਰਨਾਮਾ ਪੱਤਰ। ਜਫਰਨਾਮਾ ਪੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਸੀ। ਜਫਰਨਾਮਾ ਪੱਤਰ ਭਾਈ ਦਇਆ ਜੀ ਔਰੰਗਜ਼ੇਬ ਕੋਲ ਲੈ ਕੇ ਗਿਆ ਸੀਗਾ। ਠੀਕ ਹੈ, ਇਹ ਜਿਹੜੇ ਸਾਰੇ ਇੱਥੇ ਪੁਆਇੰਟ ਮੈਂਸ਼ਨ ਕੀਤੇ ਹੋਏ ਨੇ, ਪਲੀਜ਼ ਧਿਆਨ ਵਿੱਚ ਜ਼ਰੂਰ ਰੱਖਿਓ। ਜਿਹੜੀ ਚੀਜ਼ ਤੁਸੀਂ ਭੁੱਲ ਜਾਂਦੇ ਹੋ ਤਾਂ ਕਾਪੀ ਪੈਨ ਕੋਲ ਰੱਖਿਆ ਕਰੋ ਐਂਡ ਉਹਨਾਂ ਨੂੰ ਨੋਟ ਕਰ ਲਿਆ ਕਰੋ। ਪਹਿਲੀ ਗੱਲ ਤਾਂ ਜਿੰਨੇ ਵੀ ਮੈਂ ਤੁਹਾਨੂੰ ਕੁਐਸਚਨ ਕਰਾਉਂਦਾ ਹੁੰਨਾ ਤਾਂ ਪਲੀਜ਼ ਉਹਨਾਂ ਨੂੰ ਨੋਟ ਤੁਸੀਂ ਜ਼ਰੂਰ ਕਰਿਆ ਕਰੋ। ਤਾਂ ਹੁਣ ਵੀ ਲਾਸਟ ਕੁਐਸਚਨ ਹੈਗਾ, ਜਫਰਨਾਮਾ ਪੱਤਰ ਕਿਹੜੀ ਜਗ੍ਹਾ ਤੇ ਲਿਖਿਆ ਗਿਆ ਸੀਗਾ? ਤਾਂ ਜਫਰਨਾਮਾ ਜਿਹੜਾ ਪੱਤਰ ਹੈ, ਇਹ ਦੀਨਾ ਕਾਂਗੜ ਜਗ੍ਹਾ ਤੇ ਲਿਖਿਆ ਗਿਆ ਸੀ। ਡੀ ਬਿਲਕੁਲ ਸਹੀ ਆਨਸਰ ਬਣੇਗਾ, ਆਪਸ਼ਨ ਨੰਬਰ ਡੀ, ਦੀਨਾ ਕਾਂਗੜ। ਠੀਕ ਹੈ, ਇਹ ਆਪਣਾ ਲਾਸਟ ਕੁਐਸਚਨ ਸੀਗਾ। ਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਐਂਡ ਜੇਕਰ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿੰਨੇ ਵੀ ਤੁਹਾਡੇ ਕੋਲ WhatsApp group ਹੁੰਦੇ ਨੇ, ਠੀਕ ਹੈ, Telegram group ਹੈ, ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਇੱਕ ਆਪਣਾ Telegram group ਬਣਿਆ ਹੋਇਆ, ਲਿੰਕ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤੀ ਹੋਈ ਹੈ, ਉਸ ਨੂੰ ਤੁਸੀਂ ਹੁਣੇ ਹੀ ਜੁਆਇਨ ਕਰੋ। ਉੱਥੇ ਤੁਹਾਨੂੰ ਕਾਫੀ ਜਿਹੜਾ ਸਟੱਡੀ ਮਟੀਰੀਅਲ ਪ੍ਰੋਵਾਈਡ ਕੀਤਾ ਜਾਂਦਾ ਹੈ ਐਂਡ ਕੁਇਜ਼ ਵੀ ਚਲਾਈ ਜਾਂਦੀ ਹੈ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਕਿਉਂਕਿ ਇਸ ਚੈਨਲ ਦੇ ਉੱਪਰ ਤੁਹਾਨੂੰ ਫ੍ਰੀ ਆਫ ਕਾਸਟ ਤਿਆਰੀ ਕਰਵਾਈ ਜਾ ਰਹੀ ਹੈ। ਤਾਂ ਹੁਣ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। Thank you.